ਕੈਮਰਾ ਤੁਸੀਂ ਲਾਇਆ ਸੀ?
ਹਾਂਜੀ।
ਕਿਹਨੇ ਲਾਇਆ ਸੀ?
ਕੈਮਰਾ ਤਾਂ ਲਾਇਆ ਸੀ, ਸਾਨੂੰ ਉਹ ਤੇ ਸ਼ੱਕ ਸੀ ਕਿਤੇ ਸਾਡੇ ਖਾਣੇ ਵਿੱਚ ਕੁਝ ਮਿਲਾ ਨਾ ਦਵੇ, ਕੋਈ ਹੋਰ ਨਹੀਂ ਕੋਈ ਗੱਲ ਸੀਗੀ। ਸਾਡਾ ਕੱਲਾ ਕਹਿਰਾ ਪੁੱਤ ਆ, ਪੱਚੀ ਕਿੱਲੇ ਸਾਨੂੰ ਆਉਂਦੇ ਆ, ਉਹ ਬੁੜੀ ਦਾ ਕੀ ਪਤਾ ਕੀ ਕਰਦੇ ਕੱਲ ਨੂੰ।
ਪੱਚੀ ਕਿੱਲੇ ਜ਼ਮੀਨ ਆਉਂਦੀ ਹੈ ਤੇ ਉਹ ਕੁੜੀ ਨੂੰ ਤੁਸੀਂ ਚਾਲੀ ਰੁਪਏ ਨਿੱਤ ਦੇ ਦਿੰਦੇ?
ਸ਼ੁਕਰ ਆ ਅਸੀਂ ਚਾਲੀ ਰੁਪਏ ਦਈ ਜਾਂਦੇ ਹਾਂ, ਉਹਨੇ ਪੈਸੇ ਕੀ ਕਰਨੇ ਹੁੰਦੇ ਆ? ਘਰੇ ਤਾਂ ਸਾਰਾ ਦਿਨ ਬੈਠੀ ਰਹਿੰਦੀ ਆ, ਖਾਣ ਪੀਣ ਨੂੰ ਸਾਰਾ ਅਸੀਂ ਘਰੇ ਲਿਆ ਦਿੰਨੇ ਆ।
ਉਹਨੂੰ ਤੁਸੀਂ ਕਲਾਵੇ ਦੇ ਵਿੱਚ ਲੈ ਕੇ ਰੱਖਦੇ, ਤੁਸੀਂ ਉਹਨੂੰ ਆਪਦੀ ਧੀਆਂ ਵਰਗੀ ਸਮਝਦੇ। ਤੇਰੇ ਭੈਣ ਨਹੀਂ, ਕੱਲ ਨੂੰ ਤੇਰੀ ਭੈਣ ਨਾਲ ਕੋਈ ਐਂ ਕਰੂ, ਫੇਰ ਤੇਰੀ ਭੈਣ ਤੀਹ ਰੁਪਏ ਨਾਲ ਸਾਰੂ।
ਮਾਹੌਲ ਬਹੁਤ ਮਾੜਾ ਚੱਲਦਾ ਪਿਆ ਏ, ਆਪਾਂ ਕਿਸੇ ਤੇ ਵੀ ਯਕੀਨ ਨਹੀਂ ਕਰ ਸਕਦੇ। ਆਪਾਂ ਨਾਲ ਦੇ ਜੰਮੇ ਤੇ ਨਹੀਂ ਯਕੀਨ ਕਰ ਸਕਦੇ, ਉਹ ਤਾਂ ਫਿਰ ਵੀ ਸੱਤ ਬਗਾਨੀ ਸੀਗੀ, ਅਸੀਂ ਉਹ ਤੇ ਕਿਵੇਂ ਯਕੀਨ ਕਰ ਲੈਂਦੇ? ਮੈਨੂੰ ਡਰ ਸੀ, ਮੈਂ ਲਾਤਾ।
ਤੇ ਫਿਰ ਬੈੱਡ ਦੇ ਉੱਤੇ ਕੈਮਰਾ ਲੱਗਿਆ ਹੈ ਤੇ ਜ਼ਹਿਰ ਤਾਂ ਤੁਹਾਡੀ ਕੋਈ ਰਸੋਈ ਦੇ ਵਿੱਚੋਂ ਜ਼ਹਿਰ ਤਾਂ ਬਾਹਰੋਂ ਪਾ ਕੇ ਹੋਰ ਕਿਸੇ ਪਾਸੋਂ ਵੀ ਪਾ ਕੇ ਆ ਸਕਦੀ ਹੈ ਜ਼ਹਿਰ ਤਾਂ। ਤੁਹਾਡਾ ਸੀਰੀ ਹੈ ਤੇ ਜੇ ਇਹਨੇ ਕੱਲ ਨੂੰ ਇਹ ਇਹਦੀ ਤੁਹਾਡੀ ਨਿਗਾਹ ਤੇ ਪੱਚੀ ਕਿੱਲਿਆਂ ਦੇ ਤੁਹਾਡੇ ਅੱਖ ਤੇ ਚੜ ਗਏ ਇਹਦੇ, ਤੇ ਜੇ ਇਹਨੇ ਤੁਹਾਨੂੰ ਸਾਰਿਆਂ ਨੂੰ ਜ਼ਹਿਰ ਦੇ ਕੇ ਮਾਰਤਾ ਫੇਰ ਕੀ ਕਰੋਗੇ ਤੁਸੀਂ?
ਬਾਬੇ ਨੇ ਦੱਸਿਆ ਜੀ।
ਕੀ ਦੱਸਿਆ ਬਾਬੇ ਨੇ?
ਨੂੰਹ ਨਾ ਤੁਹਾਡੀ ਨੂੰਹ ਜ਼ਹਿਰ ਪਾਊਗੀ, ਜੇ ਪਾਈ ਤਾਂ ਤੁਹਾਡੇ ਸਾਰੇ ਟੱਬਰ ਨੂੰ ਪਾਊਗੀ।
ਓਏ ਝੂਠੇ ਸਾਧਾਂ ਦੇ ਮਗਰ ਲਾ ਕੇ ਤੁਸੀਂ ਆਪਦੇ ਘਰ ਪੱਟ ਲੈਨੇ ਲੋਕੋ, ਸ਼ਰਮ ਕਰੋ ਮਾੜੀ ਮੋਟੀ।
ਸਰ ਜੀ, ਤੁਸੀਂ ਸਾਡੇ ਬਾਬੇ ਬਾਰੇ ਨਾ ਕੁਛ ਬੋਲੋ, ਜੋ ਤੁਸੀਂ ਲੈਣਾ ਦੇਣਾ ਉਹ ਦੱਸ ਦਿਓ।
ਕਿ ਮੈਂ ਲੈਣ ਤੈਨੂੰ ਉੱਥੇ ਅਸੀਂ ਰਿਸ਼ਵਤ ਲਈ ਜਾਂਦੇ ਆ। ਦਰਖਾਸਤਾਂ ਹੀ ਬਹੁਤ ਆਈਆਂ ਪਈਆਂ ਅੱਜ ਤਾਂ, ਦੋ ਤਿੰਨ ਚਿੱਟੇ ਵਾਲਿਆਂ ਦੀਆਂ ਹੋਰ ਆ ਯਾਰ। ਮੈਂ ਮੁਨਸ਼ੀ ਨੂੰ ਫੋਨ ਲਾਉਣਾ ਪਿਆ ਅੰਦਰ, ਇੱਕ ਤਾਂ ਪਤਾ ਨਹੀਂ ਕਿੱਧਰ ਬਹਿ ਜਾਂਦੇ ਆ ਜਾ ਕੇ ਇਹ। ਮੁਨਸ਼ੀ ਰਾਜਵੀਰ, ਇੱਧਰ ਆਈ ਮਾੜਾ ਜਿਹਾ ਮੇਰੇ ਕੋਲ ਯਾਰ, ਆਈਂ ਕਰਾਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕਿਵੇਂ ਆ?
ਠੀਕ ਠਾਕ ਜੀ।
ਉਹ ਵਰਦੀ ਵੁਰਦੀ ਤੋਂ ਬਿਨਾਂ ਹੀ ਫਿਰਦਾ, ਵਰਦੀ ਪਾ ਲਿਆ ਕਰੋ ਟਾਈਮ ਨਾਲ ਯਾਰ।
ਉਹ ਮੈਂ ਮੈਸ 'ਚ ਸੀਗਾ ਜੀ, ਰੋਟੀ ਖਾਈ ਜਾਂਦਾ ਸੀਗਾ, ਚੇਂਜ ਕਰਕੇ ਆਉਣੀ ਸੀ ਫਿਰ।
ਹੈਂ, ਹਜੇ ਡਿਊਟੀ ਤੇ ਆਉਣਾ?
ਹਾਂਜੀ।
ਚੱਲ ਬੈਠ ਇੱਕ ਮਿੰਟ, ਬਹਿ ਜਾ, ਕੋਈ ਨਹੀਂ, ਫਿਰ ਬਾਅਦ ਚ ਪਾ ਲਈ ਵਰਦੀ, ਟਾਈਮ ਜਿਹੇ ਨਾਲ ਪਾ ਲਿਆ ਕਰੋ। ਹੁਣ ਥੋੜ੍ਹਾ ਜਿਹਾ ਨਾ ਦਰਖਾਸਤਾਂ ਬਾਹਲੀਆਂ ਆਈਆਂ ਪਈਆਂ ਤੇ ਆਪਣਾ ਕੰਮ ਥੋੜ੍ਹਾ ਜਿਹਾ ਤੱਤਾ ਕਾਹਲਾ ਹੀ ਆ, ਠੀਕ ਹੈ।
ਹਾਂਜੀ।
ਇੱਕ ਆਪਣੇ ਯਾਰ ਉਹ ਸੀ ਸੀ ਟੀ ਵੀ ਕੈਮਰੇ ਵਾਲੀ ਜਿਹੜੀ ਵੀਡੀਓ ਵਾਇਰਲ ਜਿਹੀ ਹੋਈ ਹੈ, ਉਹਨਾਂ ਦੀ ਦਰਖਾਸਤ ਆ, ਉਹ ਨੂੰਹ ਵੱਲੋਂ ਦਿੱਤੀ ਕੁੜੀ ਦਾ, ਤੇ ਉਹ ਆਏ ਆ ਅੱਜ,
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂ ਹਾਂ ਆਏ ਬੈਠੇ ਆ ਜੀ ਉਹ।
ਤੇ ਉਹਨਾਂ ਨੂੰ ਬੁਲਾਓਗੇ ਤੁਸੀਂ?
ਉਹ ਆਪਣੇ ਬਾਹਰ ਬੋ ਹਾਂ ਬੋਰਡ ਥੱਲੇ ਬੈਠੇ ਜੀ, ਮੈਂ ਭੇਜ ਦਿੰਦਾ ਉਹਨਾਂ ਨੂੰ।
ਅੱਛਾ, ਤੇ ਉਹ ਤੂੰ ਨਾ ਇੱਕ ਤਾਂ ਜੇ ਸੀ ਬੀ ਦਾ ਕਹਿ ਦੀ ਫੋਨ ਕਰਕੇ, ਤੇ ਉਹ ਚਿੱਟੇ ਵਾਲਾ ਜਿਹੜਾ ਕੋਠੀ ਜਿਹੀ ਢਾਉਣੀ ਆ ਤੇ ਉਹਦੇ ਵਿੱਚ ਜਾਣਾ ਯਾਰ, ਦੋ ਤਿੰਨ ਕੰਮ ਹੋਰ ਆ, ਤੇ ਉਹ ਉਹਨਾਂ ਨੂੰ ਭੇਜੀ ਮਾੜਾ ਜਿਹਾ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਹੈਂ, ਹਾਂ ਠੀਕ ਹੈ।
ਹਾਂਜੀ, ਭੇਜਦਾ ਜੀ। ਠੀਕ।
ਤੇ ਵਰਦੀ ਪਾ ਲਿਆ ਕਰੋ ਮੇਰਾ ਪੁੱਤ ਟਾਈਮ ਨਾਲ, ਹੈਂ।
ਹਾਂਜੀ ਹਾਂਜੀ ਸਰ, ਪਾਉਂਦਾ।
ਹੋਰ ਆ ਚਿੱਟੇ ਚੁੱਟੇ ਵਾਲਿਆਂ ਦੀਆਂ ਫਾਈਲਾਂ ਜੀਆਂ ਵੀ ਵਾਹਵਾ ਆਈਆਂ ਪਈਆਂ, ਦਰਖਾਸਤਾਂ ਹੀ ਬਾਹਲੀਆਂ। ਕੀ ਹੁਣ ਥਾਣੇ ਦੇ ਵਿੱਚ ਬੰਦੇ ਘੱਟ ਹੈ, ਕੀ ਕਰੂਗਾ?
ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ। ਤੁਸੀਂ ਉਹ ਜਿਹੜਾ ਕੈਮਰਾ ਲਾਇਆ ਸੀ ਨੂੰਹ ਦਾ, ਵਾਇਰਲ ਜੀ ਵੀਡੀਓ ਹੋਈ ਆ, ਉਹਨੇ
ਹਾਂਜੀ,
ਹਾਂਜੀ ਹਾਂਜੀ
ਤੁਸੀਂ ਕੀ ਲੱਗਦੇ ਉਹਦੇ?
ਆਹ ਮੇਰੀ ਬੀਬੀ ਹੈ ਜੀ, ਇਹੀ ਹੈ ਜੀ।
ਅੱਛਾ, ਤੇ ਤੁਸੀਂ ਉਹਦੇ ਘਰ ਵਾਲੇ ਆ, ਹਸਬੈਂਡ?
ਮੈਂ ਮੈਂ ਜੀ ਮੁੰਡਾ ਜੀ ਇਹਨਾਂ ਦਾ।
ਸ਼ਰਮ ਜੀ ਨਹੀਂ ਆਉਂਦੀ ਤੁਹਾਨੂੰ? ਬੈਠੋ ਇੱਕ।
ਬਾਈ ਬਾਈ ਸਰ ਬਾਈ।
ਕਿਹੋ ਜਿਹੇ ਕੰਮ ਕਰਦੇ ਆ ਤੁਸੀਂ ਲੋਕ ਯਾਰ, ਹੈਂ? ਮਾੜਾ ਮੋਟਾ ਸੋਚਿਆ ਕਰੋ ਯਾਰ। ਤੁਹਾਡੇ ਬੱਚੇ ਕਿੰਨੇ ਆ? ਤੇਰੀ ਭੈਣ ਵੀ ਹੈਗੀ ਤੇਰੇ?
ਹਾਂਜੀ ਹੈਗੀ ਹੈ ਜੀ।
ਤੇ ਜੇ ਉਹਦੀ ਸੱਸ ਜਦੋਂ ਤੇ ਵਿਆਹੀ ਗਈ ਤੇ ਉਹਦੀ ਸੱਸ ਨੇ ਜੇ ਉਹਦੇ ਕੈਮਰਾ ਲਾਤਾ ਕੋਈ, ਤੇ ਫੇਰ ਕੀ ਹੋਊਗਾ, ਹੈਂ? ਅੱਛਾ, ਤੁਸੀਂ ਭਾਈ ਕੈਮਰਾ ਤੁਸੀਂ ਲਾਇਆ ਸੀ?
ਉਹ ਠੀਕ ਹੈ ਜੀ।
ਹਾਂਜੀ।
ਕਿਹਨੇ ਲਾਇਆ ਸੀ?
ਕੈਮਰਾ ਜੀ ਆ ਸਾਡੇ ਸੀਰੀ ਨੇ ਲਾਇਆ ਸੀਗਾ ਜੀ, ਇਹਦੇ ਸਿਰ ਵੀ ਦਰਖਾਸਤ ਹੈ ਜੀ।
ਸੀਰੀ ਇਸੇ ਕੰਮਾਂ ਵਾਸਤੇ ਰੱਖਿਆ ਮੰਨ ਲਓ ਤੁਸੀਂ?
ਨਹੀਂ, ਬੀਬੀ ਨੇ ਲਵਾਇਆ ਜੀ।
ਜ਼ਮੀਨ ਕਿੰਨੀ ਆਉਂਦੀ ਤੁਹਾਨੂੰ?
ਪੱਚੀ ਕਿੱਲੇ ਆਉਂਦੀ ਹੈ ਜੀ।
ਪੱਚੀ ਕਿੱਲੇ। ਪੱਚੀ ਕਿੱਲੇ ਜ਼ਮੀਨ ਆਉਂਦੀ ਹੈ ਤੇ ਉਹ ਕੁੜੀ ਨੂੰ ਤੁਸੀਂ ਚਾਲੀ ਰੁਪਈਏ ਨਿੱਤ ਦੇ ਦਿੰਦੇ ਦਿੰਦੇ ਸੀ, ਚਾਲੀ ਰੁਪਈਏ?
ਉਹ ਤਾਂ ਫਿਰ ਜਿਵੇਂ ਬੀਬੀ ਕਹਿ ਦਿੰਦੀ ਸੀ ਉਵੇਂ ਹੀ ਕਰਦੇ ਸੀਗੇ।
ਯਾਰ ਬੀਬੀ ਤੇਰਾ ਆਪਦਾ ਘਰ ਹੈ, ਤੂੰ ਆਪਦਾ ਘਰ ਆਪਦੇ ਹਿਸਾਬ ਨਾਲ ਵੀ ਚਲਾਈਦਾ ਹੁੰਦਾ। ਬੀਬੀਆਂ ਦੇ ਨਾਲ ਫਿਰ ਘਰ ਥੋੜ੍ਹਾ ਚੱਲਦੇ ਹੁੰਦੇ ਆ। ਜੇ ਕੋਈ ਬੀਬੀ ਚੰਗੀ ਗੱਲ ਕਹਿੰਦੀ ਆ, ਉਹ ਉਹ ਸੁਣੀਦੀ ਹੁੰਦੀ ਆ ਕਿ ਜੇ ਹੁਣ ਬੀਬੀ ਕਹੂਗੀ ਵੀ ਇਹਨੂੰ ਕੁੜੀ ਨੂੰ ਜ਼ਹਿਰ ਦੇ ਕੇ ਮਾਰ ਦੇ, ਮਾਰ ਦੇਗਾ?
ਨਹੀਂ, ਉਹ ਤਾਂ ਠੀਕ ਹੈ ਜੀ, ਬੀਬੀ ਦੇ ਆਖੇ ਲੱਗਣਾ ਪੈਂਦਾ ਜੀ, ਕੀ ਕਰਾਂ ਮੈਂ ਜੀ।
ਹੈਂ? ਬੀਬੀ ਦੇ ਆਖੇ, ਬੀਬੀਆਂ ਦੇ ਆਖੇ ਤਾਂ ਨਹੀਂ ਫਿਰ ਘਰ ਚੱਲਦੇ ਹੁੰਦੇ। ਕੋਈ ਚੰਗੀ ਕੰਮ ਜੇ ਕਹਿੰਦੀ ਆ ਤਾਂ ਉਹ ਚਲੋ ਮੰਨਣਾ ਚਾਹੀਦਾ। ਅਸੀਂ ਵੀ ਇਹ ਗੱਲ ਮੰਨਦੇ ਹਾਂ ਵੀ ਮਾਂ ਪਿਓ ਦੀ ਇੱਜ਼ਤ ਕਰਨੀ ਚਾਹੀਦੀ ਹੈ, ਫਰਜ਼ ਬਣਦਾ, ਪਰ ਮਾਂ ਪਿਓ ਦਾ ਵੀ ਫਰਜ਼ ਬਣਦਾ ਮਾੜਾ ਮੋਟਾ ਯਾਰ ਵੀ ਨੂੰਹ ਹੈ ਜਿਹੜੀ, ਉਹਨੂੰ ਆਪਦੇ ਜਿਹੜੀਆਂ ਧੀਆਂ ਦੇ ਬਰਾਬਰ ਸਮਝਿਆ ਕਰੋ। ਤੁਸੀਂ ਤਾਂ ਜਮਾਂ ਹੀ ਸ਼ਰਮ ਲਾਤੀ, ਕਿੱਥੋਂ ਤਾਈਂ ਤੁਹਾਡਾ ਗੱਲ ਜਾਵੜੀ ਆ, ਸਮਝ ਲਓ ਸਾਰੇ ਦੇਸ਼ ਵਿਦੇਸ਼ਾਂ ਦੇ ਵਿੱਚ ਤੁਹਾਡੀ ਗੱਲ ਜਾਵੜੀ। ਤੂੰ ਓਏ, ਤੂੰ ਕਿਵੇਂ ਲਾਇਆ ਸੀ ਕੈਮਰਾ? ਤੂੰ ਲਾਇਆ ਸੀ ਤੂੰ ਕਾਹਦੇ ਚੜ੍ਹ ਕੇ?
ਦੇਖੋ ਸਰ ਜੀ, ਅਸੀਂ ਕੁਛ ਗਲਤ ਨਹੀਂ ਕੀਤਾਗਾ।
ਅੱਛਾ, ਕੀ
ਕੈਮਰਾ ਤਾਂ ਲਾਇਆ ਸੀ, ਸਾਨੂੰ ਉਹ ਤੇ ਸ਼ੱਕ ਸੀ ਕਿਤੇ ਸਾਡੇ ਖਾਣੇ ਵਿੱਚ ਕੁਛ ਮਿਲਾ ਨਾ ਦਵੇ, ਕੋਈ ਹੋਰ ਨਹੀਂ ਕੋਈ ਗੱਲ ਸੀਗੀ। ਸਾਡਾ ਕੱਲਾ ਕਹਿਰਾ ਪੁੱਤ ਆ, ਪੱਚੀ ਕਿੱਲੇ ਸਾਨੂੰ ਆਉਂਦੇ ਆ, ਉਹ ਬੁੜੀ ਦਾ ਕੀ ਪਤਾ ਕੀ ਕਰਦੇ ਕੱਲ ਨੂੰ।
ਗੱਲ ਸੁਣੋ, ਮੈਂ ਆਪਦੇ ਪੁੱਤ ਦਾ ਵਿਆਹ ਕਰੂੰਗਾ, ਠੀਕ ਹੈ? ਮੈਨੂੰ ਪੰਜ ਦਸ ਕਿੱਲੇ ਜ਼ਮੀਨ ਆਉਂਦੀ ਹੈ ਤੇ ਅਸੀਂ ਫਿਰ ਅਸੀਂ ਉਹ ਸ਼ੱਕ ਦੇ ਆਧਾਰ ਤੇ ਮੰਨ ਲਓ ਹਰੇਕ ਹੀ ਫਿਰ ਤਾਂ ਕੈਮਰਾ ਲਾ ਦਿਆ ਕਰੇ ਸ਼ੱਕ ਦੇ ਆਧਾਰ ਤੇ। ਕੈਮਰਾ ਕਮਰੇ 'ਚ ਲੱਗਿਆ ਸੀ ਤੁਹਾਡਾ?
ਹਾਂਜੀ।
ਹਾਂਜੀ, ਬੈੱਡ ਤੇ ਲਾਇਆ ਵਾ ਸੀ।
ਤੇ ਜੇ ਬੈੱਡ ਦੇ ਉੱਤੇ ਕੈਮਰਾ ਲੱਗਿਆ ਹੈ ਤੇ ਜ਼ਹਿਰ ਤਾਂ ਤੁਹਾਡੀ ਕੋਈ ਰਸੋਈ ਦੇ ਵਿੱਚੋਂ ਜ਼ਹਿਰ ਤਾਂ ਬਾਹਰੋਂ ਪਾ ਕੇ ਹੋਰ ਕਿਸੇ ਪਾਸਿਓਂ ਵੀ ਪਾ ਕੇ ਆ ਸਕਦੀ ਹੈ ਜ਼ਹਿਰ ਤਾਂ। ਕੋਈ ਜ਼ਰੂਰੀ ਥੋੜ੍ਹਾ ਵੀ ਉਹ ਬੈੱਡਰੂਮ ਦੇ ਵਿੱਚੋਂ ਹੀ ਮੰਨ ਲਓ ਜ਼ਹਿਰ ਪਾਊਗੀ ਤੁਹਾਨੂੰ। ਜ਼ਹਿਰ ਤਾਂ ਹੋਰ ਕਿਤੋਂ, ਜੇ ਉਹ ਤੁਹਾਨੂੰ ਚਾਹ ਦੇ ਵਿੱਚ ਵੀ ਜ਼ਹਿਰ ਪਾ ਸਕਦੀ ਹੈ, ਤੁਹਾਨੂੰ ਕੋਈ ਲੱਸੀ ਦੇ ਵਿੱਚ ਵੀ ਜ਼ਹਿਰ ਦੇ ਸਕਦੀ ਉਹ ਹੈ, ਤੁਹਾਨੂੰ ਜੂਸ ਦੇ ਵਿੱਚ ਵੀ ਜ਼ਹਿਰ ਦੇ ਸਕਦੀ ਹੈ। ਜ਼ਹਿਰ ਕਿੱਥੋਂ ਕਿੱਥੋਂ ਨਹੀਂ ਦੇ ਸਕਦੀ ਕੋਈ। ਜ਼ਹਿਰ ਇਕੱਲੇ ਬੈੱਡਰੂਮ ਦੇ ਵਿੱਚੋਂ ਤਾਂ ਨਹੀਂ ਨਿਕਲੂਗੀ, ਐਡੀ ਤਾਂ ਉਹ ਵੀ ਨਹੀਂ ਕਮਲੀ।
ਤੇ ਨਾਲੇ ਯਾਰ ਜੇ ਆਪਾਂ ਇਹ ਸੋਚਣ ਲੱਗ ਜੀਏ ਵੀ ਹਾਂ ਵੀ ਜੋ ਕੋਈ ਜੇ ਆਪਾਂ ਹੁਣ ਆਪਾਂ ਆਪਦੇ ਪੁੱਤ ਨੂੰ ਵਿਆਹੁੰਦੇ ਆ, ਠੀਕ ਹੈ, ਆਪਾਂ ਪੁੱਤ ਵਿਆਹ ਕੇ ਆਪਾਂ ਨੂੰਹ ਨੂੰ ਧੀ ਰਾਣੀ ਬਣਾ ਕੇ ਲਿਆਉਣੀ ਚਾਹੀਦੀ ਹੈ।
ਹਾਂਜੀ।
ਪਹਿਲੀ ਗੱਲ ਤਾਂ ਫਰਜ਼ ਬਣਦਾ ਆਪਣਾ ਸਾਰਿਆਂ ਦਾ। ਜਦੋਂ ਆਪਾਂ ਉਹਨੂੰ ਧੀ ਰਾਣੀ ਬਣਾ ਕੇ ਲਿਆਂਦਾ ਹੈ ਤੇ ਉਹਦੇ ਤੇ ਫਿਰ ਆਪਾਂ ਸ਼ੱਕ ਕਰੀ ਚੱਲੀਏ ਨੂੰਹ ਤੇ। ਮੰਨ ਲਓ ਉਹ ਤੇ ਆਉਂਦੇ ਆਉਂਦੀ ਵੀ ਸ਼ੱਕ ਕਰਨ ਲੱਗ ਜੀ ਆਪਾਂ ਵੀ ਕਿਤੇ ਆਪਾਂ ਨੂੰ ਜ਼ਹਿਰ ਹੀ ਨਾ ਦੇ ਦੇ, ਤੇ ਫਿਰ ਵਿਆਹ ਹੀ ਨਾ ਪੁੱਤ, ਤੂੰ ਵਿਆਹ ਕਾਹਦੇ ਹੱਥੇ ਕਰਾਇਆ ਫਿਰ?
ਨਹੀਂ ਜੀ, ਬੀ ਉਹ ਨਾ ਐਂ ਜ਼ਹਿਰ ਤਾਂ ਨਹੀਂ ਉਹ ਦਿੰਦੀ, ਐਂ ਤਾਂ ਵਿਸ਼ਵਾਸ ਹੋਏ ਤੇ ਜੀ।
ਤੇ ਫਿਰ ਵਿਸ਼ਵਾਸ ਹੈ ਤੇ ਫਿਰ ਇਹ ਤਾਂ ਦੇ ਜ਼ਹਿਰ ਨਾ ਦੇ ਦੇ, ਇਹਨੂੰ ਇਹਨੂੰ ਡਰ ਲੱਗਦਾ।
ਉਹ ਇਹ ਬਾਬੇ ਨਹੀਂ ਜਿਹੜੇ।
ਇਹ ਤੁਹਾਡੀ ਮਾਤਾ ਅਸਲ 'ਚ ਅੰਦਰੋਂ ਡਰੀ ਹੈ, ਤੁਹਾਡੀ ਮਾਤਾ ਅੰਦਰੋਂ ਡਰੀ ਹੈ ਵੀ ਪੱਚੀ ਕਿੱਲੇ ਜ਼ਮੀਨ ਹੈ, ਵੀ ਖਾਵੀਂ ਸਾਨੂੰ ਇਹ ਕਿਤੇ ਜ਼ਹਿਰ ਨਾ ਦੇ ਦੇ, ਮਾਰ ਹੀ ਨਾ ਦੇਵੇ ਸਾਨੂੰ ਸਾਰੇ ਟੱਬਰ ਨੂੰ, ਵੀ ਆਹ ਜੋ ਹਾਲਾਤ ਹੋਈ ਜਾਂਦੇ ਆ ਆਪਾਂ ਵੇਹਨੇ ਆ।
ਦੇਖ ਦੇਖੋ ਸਰ ਜੀ, ਮਾਹੌਲ ਬਹੁਤ ਮਾੜਾ ਚੱਲਦਾ ਪਿਆ ਏ। ਆਪਾਂ ਕਿਸੇ ਤੇ ਵੀ ਯਕੀਨ ਨਹੀਂ ਕਰ ਸਕਦੇ। ਆਪਾਂ ਨਾਲ ਦੇ ਜੰਮੇ ਤੇ ਨਹੀਂ ਯਕੀਨ ਕਰ ਸਕਦੇ, ਉਹ ਤਾਂ ਫਿਰ ਵੀ ਸੱਤ ਬਗਾਨੀ ਸੀਗੀ, ਅਸੀਂ ਉਹ ਤੇ ਕਿਵੇਂ ਯਕੀਨ ਕਰ ਲੈਂਦੇ? ਮੈਨੂੰ ਡਰ ਸੀ, ਮੈਂ ਲਾਤਾ।
ਤੇ ਫਿਰ ਤੇ ਜੇ ਤੁਹਾਡਾ ਸੀਰੀ ਹੈ ਤੇ ਜੇ ਇਹਨੇ ਕੱਲ੍ਹ ਨੂੰ ਇਹ ਇਹਦੀ ਤੁਹਾਡੀ ਨਿਗਾਹ ਤੇ ਪੱਚੀ ਕਿੱਲਿਆਂ ਦੇ ਤੁਹਾਡੇ ਅੱਖ ਤੇ ਚੜ੍ਹ ਗਏ ਇਹਦੇ, ਤੇ ਜੇ ਇਹਨੇ ਤੁਹਾਨੂੰ ਸਾਰਿਆਂ ਨੂੰ ਜ਼ਹਿਰ ਦੇ ਕੇ ਮਾਰਤਾ ਫਿਰ ਕੀ ਕਰੋਗੇ ਤੁਸੀਂ?
ਸਰ ਜੀ ਮੈਂ ਦੱਸਦਾ ਜੀ, ਮੈਨੂੰ ਵੀ ਬੀਬੀ ਨੇ ਉਹ ਬਈ ਬੀਬੀ ਮੈਂ ਦੱਸ ਦਿਆਂ ਸਾਰੀ ਗੱਲ।
ਉਹ ਤੂੰ ਸਿੱਧਾ ਕੇ ਬੈਠ ਪਹਿਲਾਂ।
ਨਹੀਂ, ਮੈਂ ਤਾਂ ਸਿੱਧਾ ਹੀ ਹਾਂ ਜੀ।
ਮੇਜ਼ ਦੇ ਉੱਤੇ ਤੈਨੂੰ ਪਤਾ ਬਾਹਾਂ ਨਹੀਂ ਰੱਖੀ ਦੀਆਂ ਹੁੰਦੀਆਂ, ਕਿਸੇ ਅਫਸਰ ਦੇ ਮੂਹਰੇ ਬਹਿਣ ਦਾ ਤੁਹਾਨੂੰ ਤਰੀਕਾ ਹੈ?
ਸੋ ਸੌਰੀ ਜੀ।
ਹਾਂ, ਉਹ ਦੱਸ ਕੀ ਜਾਂਦਾ ਸੀ?
ਬੀਬੀ ਨੇ ਜੀ ਬਾਬ ਬਾਬੇ ਨੂੰ।
ਕਿਹੜੇ ਬਾਬੇ ਨੂੰ? ਦੱਸੋ ਦੱਸੋ, ਗੱਲ ਤਾਂ ਦੱਸਣੀ ਪੈਣੀ ਹੈ। ਗੱਲ ਸੁਣੋ, ਹੁਣ ਤੁਹਾਡੇ ਤੇ ਦਰਖਾਸਤ ਦਿੱਤੀ ਗਈ ਹੈ, ਗੱਲ ਤਾਂ ਤੁਹਾਡੋਂ ਵੈਸੇ ਵੀ ਅਸੀਂ ਕਢਾ ਲੈਣੀ ਹੈ, ਸਮਝ ਗਏ ਨਾ? ਜਦੋਂ ਰਿਮਾਂਡ ਲਿਆਂਦਾ ਤੇਰੇ ਇੱਥੇ ਚਾੜਿਆ ਤੇਰੇ ਪਟਾ ਤੇ ਗੱਲਾਂ ਤਾਂ ਤੂੰ ਭੁੜਕ ਭੁੜਕ ਕੇ ਦੱਸੇਂਗਾ। ਜੇ ਤੂੰ ਨਾ ਨਾ ਦੱਸੇਂਗਾ, ਗੱਲ ਸੁਣ ਲੈ ਮੇਰੀ, ਜਦੋਂ ਅਸੀਂ ਰਿਮਾਂਡ ਲਿਆਂਦਾ ਤੇ ਅਸੀਂ ਘੋਟਾ ਲਾ ਕੇ ਤੇ ਤੇਰੇ ਮੂੰਹ ਚੋਂ ਸਾਰੀਆਂ ਗੱਲਾਂ ਕਢਾ ਲਾਂਗੇ।
ਹਾਂਜੀ।
ਕਢਾਉਣ ਦੇ ਸਾਡੇ ਕੋਲ ਬਹੁਤ ਤਰੀਕਾ ਹੈ।
ਘਰੇ ਬਣਾਉ ਤੈਨੂੰ ਜਾ ਕੇ ਬੰਦੇ ਦਾ ਪੁੱਤ।
ਬੀਬੀ ਮੈਨੂੰ ਦੱਸ ਦਿਓ।
ਦੱਸ ਦਿਆਂ ਸੀਗਾ, ਸਾਰੀਆਂ ਗੱਲਾਂ ਨਹੀਂ ਦੱਸੀਦੀਆਂ ਹੁੰਦੀਆਂ ਗਾ।
ਕਿਉਂ ਘਰੇ ਕਾਹਤੋਂ ਘਰੇ ਹੁਣ ਘਰੇ ਤੁਹਾਡਾ ਜਾਣ ਦਾ ਹੁਣ ਇਰਾਦਾ ਹੈਗਾ? ਘਰੇ ਤੁਹਾਨੂੰ ਕਿਵੇਂ ਜਾਣ ਦੇ ਦਿਆਂਗੇ? ਤੂੰ ਥਾਣੇ 'ਚ ਬੈਠਾ, ਤੁਹਾਨੂੰ ਜੇਲ੍ਹ ਭੇਜਾਂਗੇ ਤੁਹਾਨੂੰ। ਘਰੇ ਜਾ ਵੜੋਗੇ, ਕੋਈ ਇੱਜ਼ਤ ਹੁੰਦੀ ਆ ਧੀਆਂ ਪੁੱਤਾਂ ਦੀ।
ਦੇਖੋ ਸਰ ਜੀ, ਉਹ ਸਾਡੇ ਘਰ ਦੀ ਗੱਲ ਆ ਤੇ ਇਹਦੀ ਗੱਲ ਤੇ ਤੁਸੀਂ ਯਕੀਨ ਨਾ ਕਰੋ, ਉਹ ਸਾਡਾ ਆਪਸੀ ਮਾਮਲਾ ਹੈ, ਅਸੀਂ ਆਪੇ ਨਿਬੇੜ ਲਾਂਗੇ।
ਇਹਨੂੰ ਤਾਂ ਦੱਸਣ ਦੇ, ਤੂੰ ਕੋਈ ਗੱਲ ਦੱਸ, ਗੱਲ ਦੱਸ ਮੈਨੂੰ, ਗੱਲ ਦੱਸ ਕੀ ਹੈ ਸਹੀ ਗੱਲ ਹੁਣੇ ਦੱਸ ਦੇ ਇੱਥੇ ਸਾਹਮਣੇ।
ਸਰ ਜੀ ਵੀ
ਤੁਸੀਂ ਚੁੱਪ ਕਰ ਜਾਓ ਇੱਕ ਮਿੰਟ, ਮੈਨੂੰ ਗੱਲ ਸੁਣ ਲੈਣ ਦੇ ਸਾਰੀ ਇਹਦੀ, ਦੱਸ।
ਸਰ ਜੀ ਬੀਬੀ ਉਹ ਨਾ ਇਹ ਸਾਡਾ ਸਿਰੀ ਆ, ਇਹ ਪੁੱਛਾਂ ਵਾਲਾ ਬਾਬਾ ਕੋਈ ਬਾਹਲਾ ਕਰਨੀ ਵਾਲਾ ਕਹਿੰਦੇ, ਉਹ ਸੱਚੀ ਗੱਲ ਦੱਸ ਦਿੰਦਾ ਕਿ ਵੀ ਕਿਹੜਾ ਤੈਨੂੰ ਮਾਰੂਗਾ ਤੇ ਕਿਹੜਾ ਤੁਹਾਨੂੰ, ਕਦੋਂ ਤੁਸੀਂ ਮਰਨਾ, ਕਦੋਂ ਤੁਸੀਂ ਜੀਣਾ, ਕਿੱਦਾਂ ਤੁਹਾਨੂੰ ਆਮਦਨ ਹੋਣੀ ਹੈ।
ਅੱਛਾ, ਹੂੰ
ਅਸੀਂ ਬੀਬੀ ਸਾਡੀ ਦਸਾਂ ਬਾਰਾਂ ਸਾਲਾਂ ਤੋਂ ਬਾਬਿਆਂ ਦੇ ਮਗਰ ਲੱਗੀ ਹੋਈ ਹੈ ਜੀ।
ਤੈਨੂੰ ਕਿਹਾ ਸੀ ਨਾ ਦੱਸ, ਸਾਰਾ ਕੁਝ ਭੋਗ ਪਾ ਦਿੰਨਾ ਜਾ ਕੇ।
ਇਹ ਇਹਨੇ ਦੱਸਿਆ ਜੀ ਬਾਬੇ ਨੂੰ।
ਇਹ ਆ ਕਿਹੜਾ ਬਾਬਾ ਓਏ?
ਉਹਦੇ ਹੀ ਭੜਕੀਚੀ ਗੈਂਗ ਆ ਜੀ।
ਕਿੱਥੇ ਆ ਉਹ?
ਆ ਇੱਥੇ ਹੀ ਸਮਾਲਸਰ ਦੇ ਲਾਗੇ।
ਤਾਂ ਤੂੰ ਵੀ ਜਾਣਾ ਹੁੰਦਾ ਉੱਥੇ?
ਹਾਂਜੀ, ਮੈਂ ਤਾਂ ਜੀ
ਨਹੀਂ, ਬਾਬਾ ਬਾਬਾ ਤੁਹਾਨੂੰ ਕਿਵੇਂ ਦੱਸ ਦੂਗਾ ਵੀ ਫਲਾਣੇ ਦਿਨ ਮਰ ਜਾਓਗੇ ਤੁਸੀਂ? ਹੈਂ,
ਤੇ ਬਾਬੇ ਨੇ ਕਿਹਾ ਸੀ ਵੀ ਤੈਨੂੰ
ਇਹ ਬਾਬੇ ਨੇ ਬਾਬੇ ਨੇ ਤੁਹਾਨੂੰ ਕਹਿਤਾ ਤੇ ਤੂੰ ਨੂੰਹ ਨੂੰ ਤੁਸੀਂ ਕੈਦ ਕਰਤਾ, ਇਹਦਾ ਮਤਲਬ ਫਿਰ ਤੂੰ ਘਰ 'ਚ ਹੀ ਕੈਦ ਕਰ ਲਿਆ, ਇਹਦਾ ਮਤਲਬ ਫਿਰ ਤਾਂ ਤੁਸੀਂ ਫਿਰ ਤਾਂ ਤੁਹਾਡਾ ਦੁੱਗਣਾ ਕੇਸ ਪੈਣਾ
ਨਹੀਂ ਆਏ ਤਾਂ ਖਾ
ਦੇਖੋ ਸਰ ਜੀ, ਸਾਡਾ ਉੱਥੇ ਯਕੀਨ ਬਣਿਆ ਹੋਇਆ ਏ, ਭਰੋਸੇਮੰਦ ਹੈਗੇ ਆ ਸਾਡੇ, ਪਹਿਲਾਂ ਹੀ ਬਹੁਤ ਫਾਇਦਾ ਹੋਇਆ ਉਤੋਂ।
ਬਣਨਾ ਤੁਹਾਡੇ ਤੇ। ਭਰੋਸੇਮੰਦ ਕਹਦਾ ਉਦੋਂ ਭਰੋਸੇਮੰਦ ਕੋਈ ਗੁਰੂ ਘਰੇ ਜਾਇਆ ਕਰੋ, ਗੁਰੂ ਘਰ ਜਾ ਕੇ ਤੁਸੀਂ ਸੇਵਾ ਕਰਿਆ ਕਰੋ, ਤੁਹਾਡੀ ਸੇਵਾ ਦਾ ਟਾਈਮ ਹੈ ਤੁਹਾਡਾ, ਸ਼ਰਮ ਕਰੋ ਤੁਹਾਨੂੰ। ਕੋਈ ਗੁਰੂ ਘਰ ਜਾ ਕੇ ਰੋਟੀਆਂ ਪਕਾਇਆ ਕਰੋ, ਕੋਈ ਸੇਵਾ ਕਰਿਆ ਕਰੋ, ਨੂੰਹ ਨੂੰ ਵੀ ਨਾਲ ਲੈ ਜਾਇਆ ਕਰੋ ਵੀ ਸੇਵਾ ਕਰੋ ਤੁਸੀਂ। ਪੱਚੀ ਕਿੱਲੇ ਜ਼ਮੀਨ ਆ ਤੁਹਾਡੇ ਕੋਲ, ਤੁਹਾਡਾ ਵਧੀਆ ਘਰ ਸਰਦਾ ਹੈ, ਤੁਹਾਨੂੰ ਕੀ ਤੁਸੀਂ ਬਾਬੇ ਨੂੰ ਉਹਨਾਂ ਨੂੰ ਪੈਸੇ ਪੈਸੇ ਲੈਂਦਾ? ਕਿੰਨੇ ਪੈਸੇ ਦੇ ਕੇ ਆਉਣੇ ਉਹਨਾਂ ਦੇ?
ਅਸੀਂ ਪੰਜ ਹਜ਼ਾਰ ਰੁਪਈਆ ਦਿੱਤਾ ਸੀਗਾ ਜੀ, ਤੇ ਉਹਨਾਂ ਨੇ ਸਾਨੂੰ ਦੱਸਤਾ ਸੀਗਾ ਜੀ ਪਹਿਲਾਂ ਹੀ ਤੁਹਾਡੀ ਮੱਝ ਕੱਟੀ ਦੇ।
ਤੇ ਪੈਸੇ ਲਟਾਈ ਚੱਲੋ ਤੁਸੀਂ ਇਹ ਜੇ ਝੂਠੇ ਸਾਧਾਂ ਕੋਲੇ, ਸ਼ਰਮ ਆਉਣੀ ਚਾਹੀਦੀ ਤੁਹਾਨੂੰ ਫਿਰ ਤਾਂ ਜਮਾਂ ਹੀ।
ਨਹੀਂ, ਪਹਿਲਾਂ ਵੀ ਦੱਸਤਾ ਸੀ, ਕੀ ਦੱਸਿਆ ਸੀ?
ਪਹਿਲਾਂ ਦੱਸਤਾ ਸੀ ਜੀ ਕੱਟੀ ਦਊ ਕਿ ਕੱਟਾ ਜੀ, ਕੱਟੀ ਦਿੱਤੀ ਉਹਨੇ, ਕੱਟੀ।
ਉਹ ਕੱਟੀ ਜੇ ਕਿਤੇ ਤੂੰ ਰਾਹ ਨਾ ਬਹਿ ਤੂੰ ਕੱਟੀ, ਇਹ ਨਹੀਂ ਇਹ ਨਹੀਂ ਗੱਲ ਹੁੰਦੀ ਵੀ ਜੇ ਕੱਟੀ ਜਾਂ ਕੱਟਾ ਦੱਸਤਾ ਤਾਂ ਕੁਦਰਤੀ ਕੱਟੀ ਹੋ ਗਈ ਤਾਂ ਤੁਸੀਂ ਉਹਨਾਂ ਤੇ ਯਕੀਨ ਕਰ ਲਓ ਇਹਨਾਂ ਸਾ ਝੂਠੇ ਸਾਧਾਂ ਤੇ।
ਸਾਨੂੰ ਭੂਤ ਪ੍ਰੇਤਾਂ ਦੀ ਬਾਧਾ ਸੀ, ਉਹ ਵੀ ਉਹਨਾਂ ਨੇ ਮੁਕਤ ਕਰਤਾ।
ਉਹ ਕਿਹੜੀਆਂ ਬੀਬੀ ਭੂਤ ਪ੍ਰੇਤਾਂ? ਕੋਈ ਭੂਤ ਪ੍ਰੇਤਾਂ ਨਹੀਂ ਇੱਥੇ, ਤੁਸੀਂ ਗੁਰਬਾਣੀ ਪੜ੍ਹਿਆ ਕਰੋ, ਕੋਈ ਭੂਤ ਪ੍ਰੇਤ ਹੈ ਨਹੀਂ ਗੀ। ਤੁਸੀਂ ਇਹੋ ਜਿਹੇ ਚੱਕਰਾਂ 'ਚ ਨਾ ਪਾਓ, ਤੁਸੀਂ ਇਹ ਚੱਕਰਾਂ 'ਚ ਪੈ ਕੇ ਤੁਸੀਂ ਘਰ ਬਰਬਾਦ ਕਰ ਲਿਆ ਆਪਦਾ। ਤੇਰੇ ਪੱਚੀ ਕਿੱਲੇ ਇੱਥੇ ਰੁੱਲ ਜਾਣੇ, ਤੇਰੇ ਪੱਚੀ ਕਿੱਲੇ ਜੋ ਤੂੰ ਜੇਲ੍ਹ ਜਾ ਵੜਿਆ ਤੁਰਿਆ ਫਿਰੀ ਮੁੜ ਕੇ।
ਸਰ ਜੀ, ਆਪਦੀਆਂ ਆਪ ਹੀ ਜਾਣਦਾ ਬੰਦਾ।
ਨਹੀਂ ਆਏ ਤਾਂ ਜੀ ਉਹਨੂੰ ਚਾਲੀ ਰੁਪਏ ਦਿਨ ਦੇ ਦਿੰਨੇ ਆ ਜੀ।
ਬਹੁਤ ਪੈਸੇ ਦੇਈ ਜਾਂਦੇ ਤੁਸੀਂ ਤਾਂ, ਹੈਂ।
ਸ਼ੁਕਰ ਆ ਅਸੀਂ ਚਾਲੀ ਰੁਪਏ ਦਈ ਜਾਂਦੇ ਹਾਂ। ਉਹਨੇ ਪੈਸੇ ਕੀ ਕਰਨੇ ਹੁੰਦੇ ਆ? ਘਰੇ ਤਾਂ ਸਾਰਾ ਦਿਨ ਬੈਠੀ ਰਹਿੰਦੀ ਆ, ਖਾਣ ਪੀਣ ਨੂੰ ਸਾਰਾ ਅਸੀਂ ਘਰੇ ਲਿਆ ਦਿੰਨੇ ਆ, ਉਹਨੇ ਪੈਸੇ ਕੀ ਕਰਨੇ ਹੁੰਦੇ ਆ?
ਵੀ ਬੀਬੀ ਤਾਂ ਕਹਿੰਦੀ ਜੀ ਤੀਹ ਰੁਪਏ ਹੀ ਦਿਆ ਕਰੋ, ਮੈਂ ਤਾਂ ਚਾਲੀ ਦੇ ਦਿੰਦਾ ਜੀ, ਦਸ ਵੱਧ ਦੇ।
ਅੱਛਾ, ਹਜੇ ਉਹ ਹੋਰ ਵੀ ਘਟਾਈ ਜਾਂਦੇ ਸੀ।
ਹਾਂਜੀ।
ਹੂੰ
ਬਹੁਤ ਬਹਾਦਰੀ ਵਾਲੀ ਗੱਲ ਆ ਤੁਹਾਡੀ, ਹੈਂ। ਨਹੀਂ ਤੁਸੀਂ ਭਾਈ ਗੱਲ ਸੁਣੋ, ਤੁਸੀਂ ਮੈਂ ਮੈਂ ਤੁਹਾਨੂੰ ਸੌ ਰੁਪਈਆ ਨੱਦਾ ਦੇ ਦਿਆ ਕਰੋ, ਤੁਸੀਂ ਸਾਰ ਲਓਗੇ?
ਤੇ ਮੈਂ ਤਾਂ ਬਾਹਰ ਅੰਦਰ ਜਾਣਾ ਹੁੰਦਾ, ਉਹਨੇ ਕਿਹੜਾ ਕਿਤੇ ਜਾਣਾ ਹੁੰਦਾ?
ਤੇ ਉਹਦਾ ਕੋਈ ਹੈ ਨਹੀਂ, ਉਹਦੇ ਮਾਂ ਪਿਓ ਕੋਈ ਉਹਦੇ ਰਿਸ਼ਤੇਦਾਰ ਨਹੀਂ ਉਹਦਾ? ਉਹ ਤੁਹਾਡੇ ਹੁਣ ਗੁਲਾਮੀ ਕਰੀ ਜਾਵੇ ਤੁਹਾਡੇ ਸਾਰੇ ਟੱਬਰ ਦੀ।
ਉਹ ਤਾਂ ਹੁਣ ਗੱਲ ਚੱਕੀ ਗਈ ਤੇ ਉਹਨਾਂ ਨੇ ਤਾਂ ਮਾਤਾ ਨੂੰ
ਸੋਨੂੰ ਤੁਹਾਡੇ ਆਹ ਲੱਛਣ ਹੁੰਦੇ, ਤੁਸੀਂ ਹਜੇ ਤੁਹਾਡਾ ਫੜੇ ਗਏ, ਤੁਹਾਡਾ ਪਤਾ ਲੱਗੇ ਨਹੀਂ, ਤੁਹਾਨੂੰ ਜ਼ਹਿਰ ਦੇ ਹੀ ਦੇਣੀ ਚਾਹੀਦੀ ਸੀ। ਮੈਂ ਤਾਂ ਨਾ ਤੁਹਾਨੂੰ।
ਨਹੀਂ, ਉਹ ਬਾਬੇ ਨੇ ਮਾਤਾ ਨੂੰ ਸਾਰਾ ਕੁਝ ਦੱਸਤਾ ਜੀ
ਹਾਂ, ਕਿਹੜੇ ਬਾਬੇ ਦੀ ਮਾਤਾ ਨੂੰ? ਚੁੱਪ ਚੁੱਪ ਕਰਕੇ ਬਹਿ ਜਾ।
ਮੋਟਰ ਤੇ ਕੀ।
ਕਿਹੜਾ ਬਾਬਾ ਬੂਬਾ ਹੋਰ ਹੀ ਬਾਬਿਆਂ ਦਾ ਇੱਥੇ, ਬਾਬਿਆਂ ਨੂੰ ਘੜੀਸੀ ਫਿਰਦਾ ਵਿੱਚ। ਝੂਠੇ ਸਾਧਾਂ ਦੇ ਮਗਰ ਲਾ ਕੇ ਤੁਸੀਂ ਆਪਦੇ ਘਰ ਪੱਟ ਲੈਂਦੇ ਲੋਕੋ, ਸ਼ਰਮ ਕਰੋ ਮਾੜੀ ਮੋਟੀ।
ਨਹੀਂ ਜੀ, ਨਹੀਂ ਬਾਬੇ ਨੇ ਦੱਸਿਆ ਜੀ ਵੀ ਜੇ
ਨਹੀਂ, ਉਹਨਾਂ ਨੇ
ਕੀ ਦੱਸਿਆ ਬਾਬੇ ਨੇ?
ਨੂੰਹ ਨਾ ਤੁਹਾਡੀ ਨੂੰਹ ਜ਼ਹਿਰ ਪਾਊਗੀ, ਜੇ ਪਾਈ ਤਾਂ ਤੁਹਾਡੇ
ਦੱਸਤਾ ਸੀ,
ਓਏ ਤੇ
ਸਾਰੇ ਟੱਬਰ ਨੂੰ ਪਾਊਗੀ। ਮੈਂ ਤਾਂ ਹੀ ਬੀਬੀ ਦੇ ਮਗਰ
ਉਹਨਾਂ ਨੇ ਸਾਡੀ।
ਤੁਹਾਡੇ ਜ਼ਹਿਰ ਖਾਣ ਵਾਲੇ ਆਪਦੇ ਲੱਛਣ ਹੋਏ ਪਏ ਸੀ ਤੁਹਾਡੇ। ਜਦੋਂ ਤੁਸੀਂ ਤੀਹ ਰੁਪਈਏ ਨੂੰ ਨਿੱਤ ਦੇ ਦਿੰਦੇ ਆ, ਚਾਲੀ ਰੁਪਈਏ ਦਿੰਦੇ ਆ ਨਿੱਤ ਤੇ, ਤੁਸੀਂ ਜ਼ਹਿਰ ਤੁਹਾਨੂੰ ਜ਼ਹਿਰ ਹੀ ਪਾਉਣੀ ਸੀ, ਹੋਰ ਤੁਸੀਂ ਕਰਦੇ। ਉਹ ਤੁਹਾਡੀ ਗੁਲਾਮੀ ਕਰੀ ਜਾਂਦੀ ਹੈ। ਪੱਚੀ ਕਿੱਲੇ ਜ਼ਮੀਨ ਆ ਯਾਰ, ਕੁਛ ਸ਼ਰਮ ਕਰੋ ਯਾਰ। ਉਹਨੂੰ ਤੁਸੀਂ ਕਲਾਵੇ ਦੇ ਵਿੱਚ ਲੈ ਕੇ ਰੱਖਦੇ, ਤੁਸੀਂ ਉਹਨੂੰ ਆਪਦੀ ਧੀਆਂ ਵਰਗੀ ਸਮਝਦੇ। ਤੇਰੇ ਭੈਣ ਨਹੀਂ, ਕੱਲ ਨੂੰ ਤੇਰੀ ਭੈਣ ਨਾਲ ਕੋਈ ਐਂ ਕਰੂ, ਫੇਰ ਤੇਰੀ ਭੈਣ ਤੀਹ ਰੁਪਈਏ ਨਾਲ ਸਾਰੂ।
ਨਹੀਂ, ਭੈਣ ਤਾਂ ਵਿਆਹੀ ਨਹੀਂ ਹਜੇ ਅਸੀਂ।
ਤੇ ਜਦੋਂ ਵਿਆਹ ਤੀ ਤੁਹਾਡਾ ਐਂ ਆਪਾਂ ਦਾ ਵਿਆਹ ਹੀ ਨਹੀਂ ਹੋਣਾ ਉਹਦਾ, ਕਿਹਨੇ ਲੈਣੀ ਆ ਉਹ ਕੁੜੀ ਤੁਹਾਡੀ? ਸ਼ਰਮ ਕਰੋ ਮਾੜੀ ਮੋਟੀ ਕੁਛ।
ਵਿਆਹ ਤੇ ਪੈਸੇ ਬਾਹਲੇ ਲੱਗਦੇ ਜੀ, ਅਸੀਂ ਲਾਉਂਦੇ ਹੀ ਨਹੀਂ ਹੁਣ।
ਅੱਛਾ, ਵਿਆਹੁੰਦੇ ਨਹੀਂ ਫਿਰ ਹਜੇ?
ਨਹੀਂ, ਹਜੇ ਨਹੀਂ ਹੁਣ।
ਅੱਛਾ,
ਅਸੀਂ ਪੈਸਿਆਂ ਦੀ ਕਿਰਸ ਵਾਲੀ ਕਰਦੇ ਹਾਂ। ਪੈਸਾ
ਹਾਂ, ਬਸ ਹੁਣ ਸੂਮ ਹੋ ਕੇ ਧਨ ਜੋੜੀ ਚੱਲੋ, ਤੁਹਾਡਾ ਐ ਐਂ ਹੀ ਜਾਣਾ, ਤੁਹਾਡਾ ਹੁਣ ਖਤਮ ਹੋ ਜਾਣੀ ਕਹਾਣੀ।
ਨਹੀਂ, ਮੈਂ
ਸਰ ਜੀ ਅਸੀਂ
ਹੁਣ ਕੀ ਸਮਝਦਾ ਤੂੰ? ਹੁਣ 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 ਉਹ ਪੱਚੀ ਕਿੱਲਿਆਂ ਦੇ ਉੱਤੇ ਜਾ ਕੇ ਵਾਹੀ ਕਰ ਲੇਗਾ, ਚਲਾ ਲੇਗਾ ਟਰੈਕਟਰ ਹੁਣ ਉੱਥੇ ਜਾ ਕੇ?
ਨਹੀਂ ਜੀ, ਅਸੀਂ ਪੰਦਰਾਂ ਕਿੱਲਿਆਂ ਤੋਂ ਪੱਚੀ ਕਿੱਲੇ ਬਣਾਏ ਆ ਜੀ, ਮੈਂ ਤੇ ਬੀਬੀ ਨੇ ਕਿਰਸ ਕਰਕੇ ਬਣਾਏ ਆ ਜੀ।
ਤੇ ਫਿਰ ਹੋਰ ਕੀ
ਤੂੰ ਚੁੱਪ ਕਰ ਵੇ। ਦੇਖੋ ਸਰ ਜੀ, ਇਹ ਸਾਡੇ ਘਰ ਦਾ ਮਸਲਾ ਏ, ਅਸੀਂ ਕੋਈ ਗਲਤ ਨਹੀਂ ਸੋਚਿਆ ਕੁੜੀ ਬਾਰੇ, ਅਸੀਂ ਕੁਛ ਨਹੀਂ ਕਹਿੰਦੇ ਉਹਨੂੰ, ਬਸ ਸਾਨੂੰ ਸ਼ੱਕ ਸੀ, ਅਸੀਂ ਤਾਂ ਕਰਕੇ ਕੈਮਰਾ ਲਾਤਾ, ਹੋਰ ਸਾਡਾ ਕੋਈ ਵੀ ਗਲਤ ਇਰਾਦਾ ਨਹੀਂ ਸੀ ਉਹਦੇ ਪ੍ਰਤੀ।
ਗਲਤ ਇਰਾਦਾ? ਤੁਸੀਂ ਉਹਨੂੰ ਗੁਲਾਮ ਕਰੀ ਬੈਠੇ ਆ। ਤੁਸੀਂ ਚਾਲੀ ਚਾਲੀ ਰੁਪਏ ਉਹਨੂੰ ਇੱਕ ਦਿਨ ਦੇ ਚਾਲੀ ਰੁਪਏ ਦਿੰਦੇ, ਹਜੇ ਤੁਹਾਡਾ ਗਲਤ ਇਰਾਦਾ ਨਹੀਂ। ਇਹ ਤੋਂ ਗਲਤ ਇਰਾਦਾ ਕੀ ਹੋਊਗਾ? ਤੁਸੀਂ ਤੁਸੀਂ ਉਹਨਾਂ ਆਪਦੀਆਂ ਧੀਆਂ ਸਮਝਦੀ, ਤੇਰੇ ਉਹ ਪੈਰੀਂ ਹੱਥ ਤੇਰੇ ਪੈਰੀਂ ਹੱਥ ਲਾ ਕੇ ਤੈਨੂੰ ਤੈਨੂੰ ਪੂਜਦੀ, ਉਹ ਆਪਦੀਆਂ ਧੀਆਂ ਵਰਗੀ ਸਮਝਦੀ ਤੈਨੂੰ, ਨਿੱਤ ਤੈਨੂੰ ਬੈਠੀ ਨੂੰ ਰੋਟੀ ਫੜਾਉਂਦੀ ਉਹ। ਹੁਣ ਉਹਦੇ ਮਨ 'ਚ ਕੀ ਜਾਊਗਾ? ਉਹਦਾ ਤੁਹਾਨੂੰ ਚਾਹ ਫੜਾਉਣ ਲੱਗੀ, ਪਾਣੀ ਫੜਾਉਣ ਲੱਗੀ ਵੀ ਉਹ ਤੁਹਾਨੂੰ ਮੰਨ ਕੇ ਚੱਲੋ ਵੀ ਉਹ ਸਮਝਦੀ ਹੋਊਗੀ ਵੀ ਆਹ ਤਾਂ ਆਪਦੇ ਦੁਸ਼ਮਣਾਂ ਨੂੰ ਮੈਂ ਚਾਹ ਪਾਣੀ ਫੜਾਈ ਜੰਨੀ ਐ। ਸ਼ਰਮ ਕਰੋ ਮਾੜੀ ਮੋਟੀ ਯਾਰ ਤੁਸੀਂ।
ਉਹਦਾ ਸਰ ਜੀ ਅਸੀਂ ਮੋਟਰ ਤੇ ਪੈਗ ਪੁੱਗ ਲਾਉਂਦੇ ਸੀ ਮਾੜਾ ਮੋਟਾ, ਪੈਗ ਬੰਦ ਕਰਾਇਆ ਜੀ ਤੇ ਬੇਬੇ ਨੂੰ ਸਾਰਾ ਕੁਝ ਦੱਸਤਾ ਸੀਗਾ ਜੀ ਉਹਨਾਂ ਨੂੰ।
ਉਹ ਤੂੰ ਆਰਾਮ ਨਾਲ ਬਹਿ ਜਾ, ਮੈਂ ਤੈਨੂੰ ਦੱਸਾਂ। ਤੂੰ ਕੀ ਖਾਣਾ? ਤੂੰ ਖਾਣਾ ਕੀ ਐ? ਉਹ ਵੈਸੇ ਕੀ ਖਾਣਾ ਤੂੰ? ਤੂੰ ਖਾਣਾ ਕੋ
ਇਹ ਭੁੱਕੀ ਦਾ ਗਾੜ ਕੂੜੀ ਲਵਾ ਦਿੰਦੇ।
ਇਹ? ਅੱਛਾ, ਭੁੱਖੀ ਭੱਖੀ ਵੀ ਖਾਂਦੇ ਆ।
ਇਹਨੂੰ ਥੋੜਾ ਜਿਹਾ ਖਵਾ ਦਈਦਾ ਜੀ, ਭੁੱਕੀ ਖਵਾ ਦਈਦੀ।
ਉਹਦਾ ਬਾਬੇ ਨੇ ਦੱਸਤਾ ਸੀਗਾ ਜੀ ਇਹਨਾਂ ਨੂੰ, ਬੇਬੇ ਨੇ ਸਾਰਾ ਕੁਝ ਪੁੱਛਦਾ ਸੀਗਾ ਵੀ ਨਹੀਂ, ਉਹਨਾਂ ਨੇ ਦੱਸਤਾ ਸੀ ਚੋਰੀ ਪੈਗ ਪੁੱਗ ਲਾ ਲਏ ਨੇ ਦੋਨੇ ਸੀ ਤੇ ਰਲ ਕੇ।
ਬਾਬਾ ਕੀ ਕਹਿੰਦਾ, ਭੁੱਖੀ ਖਾ ਲਿਆ ਕਰੋ। ਆ ਤੁਸੀਂ ਰਲ ਤੁਹਾਡੀ
ਇਹਦੇ ਵੀ ਮੁੰ-
ਉਹਨਾਂ ਨੇ ਦੱਸਤਾ ਸੀ ਬੇਬੇ ਨੂੰ, ਕਹਿੰਦੇ ਪੈਗ ਲਾਉਂਦੇ ਆ ਕਿ ਪੈਗ ਸਾਡੇ ਘਰੇ ਦਾਰੂ ਚੱਲਣ ਨਹੀਂ ਦਿੰਦੇ।
ਰਲ ਮਿਲ ਕੇ ਤੁਹਾਡੀ ਸਾਜ਼ਿਸ਼ ਹੀ ਸੀ ਤੁਹਾਡੀ। ਇਹ ਤਾਂ ਫੜ ਹੀ ਗਏ ਉਹ, ਨਹੀਂ ਤੁਸੀਂ ਮਾਰ ਦੇਣਾ ਸੀ ਉਹਨੂੰ।
ਅਸੀਂ ਮੀਟ ਆਂਡਾ ਅਸੀਂ ਮੀਟ ਆਂਡਾ
ਉਹ ਉਹਨੇ ਤਾਂ ਤੁਹਾਨੂੰ ਕੀ ਮਾਰਨਾ, ਤੁਸੀਂ ਉਹਨੂੰ ਗਰੀਬਣੀ ਨੂੰ ਮਾਰ ਦੇਣਾ ਸੀ ਮੈਨੂੰ ਤਾਂ ਲੱਗਦਾ।
ਅਸੀਂ ਮੀਟ ਆਂਡਾ ਸ਼ਰਾਬ ਸਾਰਾ ਕੁਝ ਬੰਦ ਕਰ ਰੱਖਿਆ ਏ ਸਾਡੇ ਘਰ।
ਤੇ ਇਹ ਤਾਂ ਮੋਟਰ ਤੇ ਲਾਉਂਦੇ ਆਏ, ਆਂਦੇ ਮੋਟਰ ਤੇ ਲਾਉਣੇ ਆ ਅਸੀਂ ਜਾ ਕੇ।
ਤੇ
ਉਹ ਦੱਸਤਾ ਸੀਗਾ ਜੀ ਬੇਬੇ ਨੂੰ, ਦੱਸ ਉਹ ਬੇਬੇ ਨੂੰ ਦੱਸਤਾ ਸੀਗਾ
ਆ ਵੇਖ ਲੈ ਹੁਣ ਤੁਹਾਡੇ ਸਾਹਮਣੇ ਭੁੜਕੀ ਜਾਂਦੇ ਆ। ਆ ਪੋਸਟ ਵੀ ਖਾਂਦਾ ਤੁਹਾਡਾ
ਇਹ
ਜੀ ਉਹ ਤਾਂ
ਮੁੰਡਾ,
ਪਹਿਲਾਂ ਦੀ ਗੱਲ ਆ, ਪਹਿਲਾਂ ਦੀ ਗੱਲ ਆ ਇਹ।
ਬਾਬੇ ਨੇ।
ਤੇ ਹੁਣ ਵੀ ਖਾਂਦੇ ਹੋਣਗੇ।
ਤੇ ਕ- ਕੰਮ ਕਰਦਾਗਾ, ਕੰਮ ਕਰਦਾ, ਚਲ ਭੁੱਕੀ ਹੋ ਗਈ, ਫੀਮ ਹੋ ਗਈ, ਉਹ ਤਾਂ ਖਾ ਹੀ ਸਕਦੇ ਆ।
ਝੂਠੇ ਸਾਧਾਂ ਦੇ ਮਗਰ ਲਾ ਕੇ ਤੁਸੀਂ ਆਪਦਾ ਘਰ ਪੱਟਣ ਤੇ ਹੋਏ ਆ।
ਉਹ ਬਾਬੇ ਦੇ ਕਹਿਣ ਤੇ ਮੇਰੇ ਮੁੰਡਾ ਹੋਇਆ ਜੀ।
ਓਏ ਤੂੰ ਆਰਾਮ ਨਾਲ ਬਹਿ ਜਾ, ਬਾਬੇ ਦੇ ਕਹਿਣ ਤੇ ਹੁੰਦਾ ਮੁੰਡੇ ਤੇਰੇ ਤੇਰੇ ਚ ਕੁਛ ਨਹੀਂ ਤੇਰੇ।
ਨਹੀਂ
ਜੇ ਜਿਹੜੇ ਮੇਰੇ ਮੁੰਡੇ ਹੋਇਆ ਹੋਇਆ ਤੇ ਉਹ ਬਾਬੇ ਦੇ ਕਹਿਣ ਤੇ ਹੋਇਆ, ਸਾਰੀ ਦੁਨੀਆ ਦੇ ਉੱਤੇ ਬਾਬੇ ਦੇ ਕਹਿਣ ਤੇ ਹੋਇਆ ਫਿਰ ਮੁੰਡੇ ਹੈ।
ਨਹੀਂ, ਉਹਨਾਂ ਨੇ ਕਿਹਾ ਸੀ, ਕਹਿੰਦੇ ਮੁੰਡਾ ਹੀ ਹੋਊਗਾ।
ਤੁਸੀਂ ਅੰਧ ਵਿਸ਼ਵਾਸ ਦੇ ਵਿੱਚ ਨਾ ਪਾਓ, ਤੂੰ ਬਹਿ ਜਾ ਆਰਾਮ ਨਾਲ।
ਉਹਦਾ ਜੀ ਬੀਬੀ ਦਾ ਭਰੋਸਾ ਬਣਿਆ ਬਾਈ, ਐਂ ਤਾਂ ਕੋਈ ਨਹੀਂ।
ਬੀਬੀ ਦਾ ਭਰੋਸਾ ਇਹ ਜਿਹੜਾ ਬੀਬੀਆਂ ਨੇ ਜਿਹੜੇ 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 ਬਾਬੇ ਆ ਨਾ, ਇਹ ਜਿਹੜੇ ਝੂਠੇ ਸਾਧ ਜਿਹੜੇ ਪਖੰਡੀ ਐ, ਇਹ ਸਿਰਫ ਬੀਬੀਆਂ ਦੇ ਸਿਰ ਤੋਂ ਜੜੇ ਆ। ਬੀਬੀਆਂ ਹੀ ਇਹਨਾਂ ਨੂੰ ਸਾਧਾਂ ਨੂੰ ਲਿਆਉਣ ਵਾਲੀਆਂ ਇੱਥੇ, ਬੀਬੀਆਂ ਦੇ ਸਿਰ ਤੋਂ ਸਾਰੇ ਕੰਮ ਹੁੰਦੇ ਆ। ਇਹ ਬੰਦਾ ਜਮਾ ਨਹੀਂ ਜਾਂਦਾ, ਬੰਦਾ ਮਗਰ ਲੱਗ ਕੇ ਬੀਬੀਆਂ ਤੇ ਜਾਂਦਾ।
ਹੁਣ ਤੁਸੀਂ ਆਪਦਾ ਘਰ ਪੱਟ ਲੈਣਾ ਬਾਬਿਆਂ ਦੇ ਮਗਰ ਲੱਗ ਕੇ।
ਸਰ ਜੀ, ਤੁਸੀਂ ਸਾਡੇ ਬਾਬੇ ਬਾਰੇ ਨਾ ਕੁਛ ਬੋਲੋ, ਜੋ ਤੁਸੀਂ ਲੈਣਾ ਦੇਣਾ ਉਹ ਦੱਸ ਦਿਓ।
ਕਿਉਂ ਮੈਂ ਲੈਣ ਤੈਨੂੰ ਇੱਥੇ ਅਸੀਂ ਰਿਸ਼ਵਤ ਲਈ ਜਾਂਦੇ ਆ? ਮੈਂ ਪਹਿਲਾਂ ਤਾਂ ਲੇਡੀ ਪੁਲਿਸ ਸੱਦ ਕੇ ਨਾ ਤੇ ਤੁਹਾਨੂੰ ਤੁਹਾਡਾ ਚੰਗੀ ਤਰ੍ਹਾਂ ਤੁਹਾਡਾ ਬੋਲਤੀ ਬੰਦ ਕਰਾਉਣਾ, ਠੀਕ ਹੈ? ਤੇ ਨਾਲੇ ਦੋ ਦਿਨ ਜਦੋਂ ਇੱਥੇ ਰੱਖਿਆ ਨਾ ਤੁਹਾਨੂੰ, ਤੇ ਤੁਹਾਨੂੰ ਆਪੇ ਪਤਾ ਲੱਗ ਜੂਗਾ, ਤੁਹਾਨੂੰ ਪਤਾ ਲੱਗੂ ਵੀ ਅੰਦਰ ਹਵਾਲਾਤ ਦੇ ਵਿੱਚ ਕਿਵੇਂ ਜਿਉਂਦਾ ਹੁੰਦਾ। ਤੁਹਾਨੂੰ ਪਤਾ ਲੱਗੂ ਜਿਹੜੀ ਤੁਹਾਡੀ ਨੂੰਹ ਅੰਦਰ ਅੰਦਰ ਵਿਚਾਰੀ ਬਹਿੰਦੀ ਸੀ ਨਾ, ਜਿਹੜੀ ਤੁਸੀਂ ਉਹਨੂੰ ਗੁਲਾਮ ਕਰਕੇ ਰੱਖਿਆ, ਤੁਹਾਨੂੰ ਗੁਲਾਮੀ ਦਾ ਅਹਿਸਾਸ ਕਰਾਉਂਗਾ ਮੈਂ ਤੁਹਾਨੂੰ। ਮੈਂ ਤੁਹਾਨੂੰ ਦੱਸਾਂ, ਜੋ ਤੁਹਾਨੂੰ ਦੋ ਚਾਰ ਦਿਨ ਇੱਥੇ ਰੱਖਿਆ ਨਾ ਅੰਦਰ, ਤੁਹਾਨੂੰ ਫੇਰ ਪਤਾ ਲੱਗੂ ਜੇ ਪੱਖਾ ਵੀ ਨਾ ਲੱਗਿਆ ਤੁਹਾਡੇ ਕੋਲੇ। ਮੈਂ ਲੇਡੀ ਪੁਲਿਸ ਸੱਦਦਾ ਮੈਂ ਤੁਹਾਨੂੰ।
ਸਰ ਜੀ, ਮਾਫ ਮਾਫ ਕਰ ਦਿਓ, ਸਾਨੂੰ ਗਲਤੀ ਹੋ ਗਈ, ਅੱਗੇ ਤੋਂ ਨਹੀਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਮਿਲਦਾ।
ਤੂੰ ਤਾਂ ਬੜਾ ਤਾਂ ਤਾਂ ਬੋਲਦੀ ਸੀ ਤੂੰ।
ਚਲੋ ਫਿਰ ਗਲਤੀ ਹੋ ਗਈ, ਸਾਨੂੰ ਮਾਫ ਕਰ ਦਿਓ, ਅੱਗੇ ਤੋਂ ਨਹੀਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਮਿਲਦਾ ਕਦੇ ਵੀ।
ਮੇਰੀ ਸੁਣ ਲਓ ਗੱਲ, ਜੇ ਤਾਂ ਜੇ ਤਾਂ ਤੁਸੀਂ ਮੇਰੀ ਮੰਨ ਕੇ ਚੱਲੋ, ਠੀਕ ਹੈ, ਤੁਹਾਡਾ ਹੱਲ ਅਸੀਂ ਕਰਾ ਦਿੰਨੇ ਆ, ਤੇ ਨਹੀਂ ਤੁਸੀਂ ਅੰਦਰ ਜਾਓਗੇ, ਮੈਂ ਤੁਹਾਨੂੰ ਦੱਸਾਂ, ਤੇ ਤੁਹਾਡਾ ਜ਼ਮੀਨ ਤੇ ਪਤਾ ਨਹੀਂ ਕਿਹਨੇ ਕਬਜ਼ੇ ਕਰ ਲੈਣੇ ਤੇ ਕੀ ਹੋਣਾ ਕੀ ਨਹੀਂ, ਤੁਸੀਂ ਤਿੰਨੇ ਅੰਦਰ ਜਾਓਗੇ।
ਨਿਬੇੜ ਦਿਓ ਕਿਵੇਂ ਮਰਜ਼ੀ ਨਿਬੇੜ ਦਿਓ।
ਠੀਕ ਹੈ ਜੀ।
ਨਿਬੇੜਨਾ ਇਹੀ ਹੈ ਵੀ ਸਾਨੂੰ ਪੁਲਿਸ ਨੂੰ ਰਿਸ਼ਵਤ ਦੇਣ ਦੀ ਖੁਸ਼ੀ ਨੂੰ ਕੋਸ਼ਿਸ਼ ਕਰੋ, ਠੀਕ ਹੈ? ਤੁਸੀਂ ਆਪਦੇ ਉਹਨੂੰ ਇੱਕ ਤਾਂ ਆਪਦੀ ਧੀ ਬਣਾ ਕੇ ਰੱਖਣਾ, ਤੁਹਾਡੀ ਇਹ ਸ਼ਿਕਾਇਤ ਨਹੀਂ ਆਉਣੀ ਚਾਹੀਦੀ ਗਾਂਹ ਵਾਸਤੇ। ਨੰਬਰ ਦੋ ਤੇ ਉਹਨੂੰ ਜਿਹੜਾ ਉਹਦਾ ਜ਼ਮੀਨ ਦਾ ਜਿਹੜਾ ਉਹਨੂੰ ਬਣਦਾ ਹਿੱਸਾ ਦਿਓ ਤੇ ਉਹਨੂੰ ਆਪਦਾ ਧੀਆਂ ਵਾਂਗੂ ਪੁੱਤਾਂ ਵਾਂਗੂ ਰੱਖੋ, ਤੇ ਨਾਲੇ ਕੁੜੀ ਵਿਆਹ ਓਏ, ਸਮਝ ਗਿਆ?
ਨਹੀਂ ਆਉਂਦੀ ਜੀ।
ਵਿਆਹ ਦਿੰਦੇ ਜੀ।
ਹਾਂ
ਤੁਸੀਂ ਜਿਵੇਂ ਕਿਹਾ ਉਵੇਂ ਹੀ ਕਰਾਂਗੇ ਜੀ, ਬਸ ਅੱਗੇ ਤੋਂ ਨਹੀਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਮਿਲਦਾ।
ਠੀਕ ਹੈ। ਤੁਸੀਂ ਜਿਹੜਾ ਲਿਖ ਲਿਖਾ ਜ਼ਮੀਨ ਦਾ ਕਰਾਓਗੇ ਉਹਦੇ ਨਾਲ, ਠੀਕ? ਦੱਸ ਹੁਣ ਤੂੰ, ਤੁਸੀਂ ਦੱਸੋ ਭਾਈ,
ਬੀਬੀ ਕਰਾਊਗੀ ਜੀ, ਬੀਬੀ ਦੇ ਨਾਂ ਹੀ ਪਈ ਹੈ।
ਹਾਂਜੀ ਹਾਂਜੀ ਕਰਵਾ ਦਾਂਗੇ।
ਪੱਕੀ ਗੱਲ ਆ ਨਾ ਇਹ?
ਹਾਂਜੀ, ਕਰਵਾ ਦਾਂਗੇ।
ਤੇ ਨਹੀਂ ਫਿਰ ਤੁਹਾਨੂੰ ਦੁਬਾਰਾ ਫਿਰ ਮੈਂ ਥਾਣੇ 'ਚ ਸੱਦੂਗਾ।
ਨਹੀਂ ਜੀ ਨਹੀਂ ਜੀ, ਲੋੜ ਹੀ ਨਹੀਂ ਪੈਂਦੀ, ਕਰਵਾ ਦਾਂਗੇ ਜੀ।
ਬਸ ਠੀਕ ਆ, ਤੁਸੀਂ ਕੱਲ੍ਹ ਨੂੰ ਜਾ ਕੇ ਕਚਹਿਰੀ ਦੇ ਵਿੱਚ, ਠੀਕ ਆ, ਸਾਰਾ ਉਹਦੇ ਨਾਂ ਕਰਾਓ ਕੁੜੀ ਦੇ ਜ਼ਮੀਨ ਦਾ।
ਠੀਕ ਹੈ ਜੀ।
ਹਾਂ, ਤੇ ਨਹੀਂ ਤੁਹਾਡਾ ਨੁਕਸਾਨ ਹੋ ਜਾਊਗਾ ਤੁਹਾਡਾ ਬਹੁਤ ਵੱਡਾ।
ਠੀਕ ਹੈ।
ਤੇ ਇਹੋ ਜਿਹੇ ਕੰਮ ਨਹੀਂ ਕਰੀਦੇ ਹੁੰਦੇ, ਗਾਂਹ ਤੁਸੀਂ ਵੀ ਆਪਦੀ ਧੀ ਤੋਰਨੀ ਹੈ। ਜੇ ਤੁਸੀਂ ਇਹ ਕੰਮ ਕਰ ਲਓਗੇ, ਸਮਾਂ ਆਪਦੀ ਨੂੰਹ ਦੇ ਨਾਂ ਲਵਾ ਦਿਓਗੇ ਤੁਸੀਂ ਕੁਛ ਜ਼ਮੀਨ, ਮੈਂ ਤੁਹਾਨੂੰ ਇਹ ਨਹੀਂ ਆਂਦਾ ਵੀ ਉਹ ਉਹ ਪੱਚੀ ਕਿੱਲੇ ਆ, ਜੇ ਤੁਸੀਂ ਦਸ ਕਿੱਲੇ ਲਵਾ ਦਿਓ, ਚਲੋ ਠੀਕ ਹੈ, ਅੱਠ ਕਿੱਲੇ ਲਵਾ ਦਿਓ, ਸੱਤ ਲਵਾ ਦਿਓ, ਠੀਕ ਹੈ, ਇਹ ਤੋਂ ਘੱਟ ਤਾਂ ਨਹੀਂ। ਜੇ ਤੁਸੀਂ ਉਹਦੇ ਨਾਂ ਲਵਾਓਗੇ, ਕੱਲ੍ਹ ਨੂੰ ਤੁਹਾਨੂੰ ਲੋਕ ਸਮਾਜ ਦੇ ਵਿੱਚ ਤੁਹਾਡੀ ਵੀ ਇੱਜ਼ਤ ਬਣ ਜੂਗੀ, ਠੀਕ ਹੈ?
ਹਾਂਜੀ ਹਾਂਜੀ
ਤੁਹਾਡੀ ਵੀ ਗਾਂਹ ਧੀ ਕਿਤੇ ਜਾਣੀ ਹੈ, ਤੁਹਾਡੀ ਵੀ ਧੀ ਨੂੰ ਅਗਲਾ ਖੁਸ਼ੀ ਖੁਸ਼ੀ ਲੈ ਕੇ ਜਾਊਗਾ। ਮਨਜ਼ੂਰ ਆ ਤੁਹਾਨੂੰ ਇਹ?
ਮਨਜ਼ੂਰ ਹੈ ਜੀ।
ਫਿਰ ਤੁਸੀਂ ਜਲਦੀ ਜਲਦੀ ਕੱਲ੍ਹ ਨੂੰ ਇੱਕ ਦੋ ਦਿਨਾਂ ਦੇ ਵਿੱਚ ਨਾ ਕਰਾ ਕੇ ਤੇ ਮੈਨੂੰ ਐਪਲੀਕੇਸ਼ਨ ਲਿਖਾ ਦਿਓ, ਤੇ ਕੁੜੀ ਨੂੰ ਲਿਆ ਕੇ ਤੇ ਇੱਥੇ ਤੁਹਾਡਾ ਰਾਜੀਨਾਮਾ ਕਰਾ ਦਿੰਦੇ ਹਾਂ।
ਹਾਂਜੀ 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 ਠੀਕ ਹੈ ਜੀ।
ਬਸ ਜਾਓ ਫਿਰ ਹੁਣ, ਠੀਕ ਆ?
ਠੀਕ ਹੈ ਜੀ ਸਰ।
ਇਹੋ ਜਿਹੇ ਕੰਮ ਨਾ ਕਰਿਆ ਕਰੋ, ਮੈਂ ਤੁਹਾਨੂੰ ਦੱਸਾਂ।
ਹਾਂਜੀ ਹਾਂਜੀ।
ਧੰਨਵਾਦ।